ਪਤੀ ਪਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਲਾਰਾ ਦਾ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀ ਕਿ ਸਰ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ 37 ਲੱਖ ਰੁਪਏ ਔਰ ਤਕਰੀਬਨ 36 ਟੋਲੇ ਜਿਹੜਾ ਸੋਨਾ ਉਹ ਜਿਹੜਾ ਚੋਰੀ ਹੋਇਆ ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਜਿਹੜਾ ਬੈਂਕ ਦਾ ਪੀਐਨ ਅਸੀਂ ਕੱਲ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ 18 ਟੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਨੇ ਇਕਬਾਲ ਕਰ ਲਿਆ ਉਹਨੇ ਪਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ ਉਹਨੇ ਲੋਨ ਵਗੈਰਾ ਲਿਆ ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਤੇ ਜਿਹੜਾ ਸਾਡਾ ਜਿਹੜਾ ਕੇਸ ਉਹਨ ਜਿਹੜਾ ক্লোਜ਼ ਹੋ ਗਿਆ ਸਰ ਇਸ ਪਜਾਜ ਬਨਾ ਦੀ ਗੱਲ ਕੀਤੀ ਇਸ ਮਾਮਲੇ ਇਸ ਤੱਕ ਨਵਾਂ ਵੀ ਪਹਿਲੂ ਵੀ ਆਇਆ ਵੀ ਚੋਰ ਚੋਰੀ ਕਰਕੇ ਮੋਲ ਉੱਥੇ ਵੀ ਦੇ ਸਕਦੇ ਆ ਪਜਾਜ ਬਨਾ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਈ ਜਾਂਦੇ ਇਹ ਦੇਖੋ ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੁਈ ਚੈੱਕ ਨਹੀਂ ਕਰਦਾ ਹੁਣ ਇਹ ਸੋਨਾ ਕਦੋਂ ਦਾ ਹੈ ਕਿਸੇ ਦਾ ਕੋਈ ਕੁਸ਼ਤੀ ਸੋਨਾ ਹੋ ਸਕਦਾ ਜਿਹੜਾ ਪੁਰਾਣਾ 골ਡ ਆਪਾਂ ਨੂੰ ਪਤਾ ਹੀ ਹੈ ਸਾਡੇ ਇੱਥੇ ਰਵਾਜ ਰੱਖਿਆ ਹੁੰਦਾ ਹੈ ਕਾਫੀ ਇਹ ਪ੍ਰੋਬੇਬਲੀ ਹੋ ਸਕਦਾ ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦੇ ਆਂ ਇਸ ਚੀਜ਼ ਦੀ ਤਹ ਤੱਕ ਪਹੁੰਚਾਂਗੇ ਜੇ ਉਹਨਾਂ ਜੋ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤੇ ਜ਼ਰੂਰ ਆਪਾਂ ਉਹਨਾਂ ਜਿੱਤੇ ਵੀ ਕਾਰਵਾਈ ਕਰਾਂਗੇ ਸਭ ਲੱਗਦਾ ਨਹੀਂ ਅਣਗਹਿਲੀ ਹੋਈ ਹੈ ਕਿ ਪੀ ਆਨ ਆਰਮ ਨਾਲ ਚੂੜੀ ਕਰ ਲੈਂਦਾ ਦਾ ਸੋਨਾ ਕਿਸੇ ਦਾ ਤਾਂ ਬੱਡੀ ਹੋਏ ਬੈਂਕ ਦਾ ਤੇ ਲੈਬਸ ਹੈਗਾ ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ ਨਹੀਂ ਤੇ ਵੈਸੇ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ ਯਾਨੀ ਇਕੱਲੇ ਨਹੀਂ ਬੁਲਾਣੇ ਕਿ ਬੁਲਾਇਸੀ ਸੋਣਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਨਾਂ ਨਾਲ ਦੇਖੋ ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ ਹੈ ਰਿਕਵਰੀ ਵੀ ਹੋ ਗਈ ਹੈ ਜਿਹੜਾ ਬਾਕੀ ਹੈ ਪੂਰੇ ਦਾ ਪੂਰਾ ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਹੈ ਤੇ ਨੇਚਰਚਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਜਿਹੜੀ ਜੇ ਗੱਲ ਸਾਹਮਣੇ ਆਏਗੀ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ ਦਿੰਦੇ ਹੈ ਤਾਂ ਉਹ ਵੀ ਕੀ ਕੀ ਉਹਨਾਂ ਦੀਆਂ ਜਿਹੜੀਆਂ ਰਿਕੁਆ ਉਹ ਜਿਹੜੇ ਦੂਜੇ ਬੈਂਕਾਂ ਤੋਂ ਵੀ ਅਸੀਂ ਪਤਾ ਕਰਿਆ ਉਹ ਕਹਿੰਦੇ ਵੀ ਜਦੋਂ ਅਸੀਂ ਗੂਡ ਲੋਨ ਦੇਣਾ ਤਾਂ ਉਹਦੇ 'ਚ ਉਹਦੀ ਮਾਲਕੀ ਸਾਡੇ ਕੋਲੇ ਅਸੀਂ ਨਹੀਂ ਪੁੱਛੀ